ਸਤਿ ਸ਼੍ਰੀ ਅਕਾਲ ਜੀ। bawa house store ਤੁਹਾਡੇ ਲਈ ਲੈ ਕੇ ਆਏ ਆ ਬਿਲਕੁਲ ਸਸਤੀ ਜ਼ਮੀਨ। ਪੂਰੇ 27 ਕਿੱਲੇ ਜ਼ਮੀਨ ਦੇ ਲੈ ਕੇ ਆਏ ਆ ਜੀ। ਇੱਕ ਕਿੱਲੇ ਦਾ ਰੇਟ ਸਿਰਫ 7 ਲੱਖ। ਰਾਜਸਥਾਨ ਦੇ ਹਨੂੰਮਾਨਗੜ੍ਹ ਦੇ ਜ਼ਿਲ੍ਹੇ ਸੂਰਤਗੜ੍ਹ ਦੇ ਬਿਲਕੁਲ ਨੇੜੇ ਲੱਗਦੀ ਜ਼ਮੀਨ ਆ ਜੀ। ਜ਼ਮੀਨ ਦੇ ਵਿੱਚ ਖੁੱਲ੍ਹੇ ਡੁੱਲੇ ਮਕਾਨ ਬਣੇ ਹੋਏ ਨੇ, ਵਿੱਚ ਮੋਟਰ ਲੱਗੀ ਹੋਈ ਆ। ਮੋਟਰ ਦਾ ਪਾਣੀ ਬਿਲਕੁਲ ਮਿੱਠਾ ਪਾਣੀ ਆ, ਪੂਰਾ ਪ੍ਰੈਸ਼ਰ ਵਾਲਾ ਪਾਣੀ ਆ ਜੀ। ਪਾਣੀ ਸਟੋਰ ਕਰਨ ਲਈ ਡਿੱਗੀ ਬਣੀ ਹੋਈ ਆ। ਪੂਰੇ ਵਧੀਆ ਤਰੀਕੇ ਨਾਲ ਖੁੱਲ੍ਹਾ ਡੁੱਲਾ ਮਕਾਨ ਬਣੇ ਹੋਏ ਨੇ। ਸਾਰੀਆਂ ਫਸਲਾਂ ਹੁੰਦੀਆਂ ਨੇ, ਬਹੁਤ ਉਪਜਾਊ ਮਿੱਟੀ ਆ। ਕਣਕ, ਮੱਕੀ, ਬਾਜਰਾ, ਝੋਨਾ, ਜਿਹੜੀ ਫਸਲ ਤੁਸੀਂ ਮਰਜ਼ੀ ਬੀਜ ਸਕਦੇ। ਸਬਜ਼ੀ ਲਾਉਣਾ ਚਾਹੁੰਦੇ ਹੋ ਤਾਂ ਸਬਜ਼ੀ ਵੀ ਲਾ ਸਕਦੇ ਹੋ। ਸਕਰੀਨ ਉੱਪਰ ਮਾਲਕਾਂ ਦਾ ਨੰਬਰ ਚੱਲ ਰਿਹਾ ਜੀ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਜ਼ਮੀਨ ਦੀ ਹੋਰ ਵੀ ਡਿਟੇਲ ਪੁੱਛ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਦੀ ਐਡ ਕਰਵਾਉਣ ਲਈ 8146167030 ਤੇ ਸਾਨੂੰ ਵੀਡੀਓ ਬਣਾ ਕੇ ਭੇਜੋ ਅਤੇ ਸਸਤੀਆਂ ਜ਼ਮੀਨਾਂ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।